ਖਾਲਸਾ ਵਾਹਿਗੁਰੂ ਫਤਿਹ ਜੀ। ਮਹਿਤਾ ਪਿੰਡ ਮੈਡੀਸਨ ਹਰ ਪੀੜਤਾਂ ਲਈ ਦਵਾਈ ਦੀ ਸੇਵਾ ਚੱਲ ਰਹੀ ਹੈ ਜੀ ਗੁਰਦੁਆਰਾ ਸਾਹਿਬ ਵਿਖੇ। ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ ਵੱਲੋਂ ਫ੍ਰੀ ਸੇਵਾ ਲੰਗਰ ਦੀ, ਮੈਡੀਸਨ ਦੇ ਲੰਗਰ ਦੀ, ਡੰਗਰਾਂ ਤੇ ਇਨਸਾਨਾਂ ਦੀ ਦਵਾਈ ਚੱਲ ਰਹੀ ਹੈ ਜੀ। ਬਾਕੀ ਡਾਕਟਰ ਦੀ ਟੀਮ ਲੱਗੀ ਹੋਈ ਹੈ ਜੀ।
ਜ਼ਖਮ ਬਣਿਆ ਨਾ, ਸੋਜ ਹੈਗੀ ਆ ਨਾ, ਨਾਲ ਨਾਲ ਐਸਪੀ ਦੇ ਕੈਂਚੀ ਹੈਗੀ ਹੈ? ਕੈਂਚੀ ਹੈਗੀ ਵਾ ਸੁੱਕੂ ਕੈਂਚੀ ਹੈ ਨਹੀਂ।
ਹਾਂਜੀ, ਕੈਂਚੀ ਨਹੀਂ ਹੈਗੀ।
ਚਲੋ ਟਰਾਲੀ 'ਚ ਜਿੱਦਾਂ ਸਮਾਨ ਪਿਆ ਹੋਣਾ ਕੀ ਬੰਦਾ ਕੱਢਣਾ ਚਾਹੀਦਾ ਪੱਖਾ ਪੁੱਖਾ।